ਜਿਸ ਪਾਲ ਸਰ ਤੋਂ ਜਿਨ੍ਹਾਂ ਨੇ ਸਾਰੀ ਐਕਟੀਵਿਟੀ ਜਿਨ੍ਹਾਂ ਨੇ ਇਹ ਵੀ ਸਾਰੇ ਬਾਕੀ ਕੋ ਕਰੇਗਾ ਆਪਾਂ ਨਾ ਕਰੀਏ ਉਦਾਂ ਨਹੀਂ ਹੋਣਾ ਅਸੀਂ ਵਿਚਰਦੇ ਆ ਸਮਾਜ ਦੇ ਵਿੱਚ ਕਿਸੇ ਵੀ ਲੈਵਲ ਤੇ ਪਾਲਸੀ ਹੈਗੇਂਸ ਡਰਗਸ ਉਹਦੇ ਤਹਿਤ ਅਸੀਂ ਅਵੇਅਰਨੈਸ ਨੂੰ ਵੀ ਹੁਣਾਈ ਤੇ ਤਰਜੀਹ ਦਿੰਨੇ ਆ ਜਿੰਨੀ ਕਿ ਇਨਫੋਰਸਮੈਂਟ ਨੂੰ ਦਿੰਨੇ ਆ ਜਿਵੇਂ ਤੁਹਾਨੂੰ ਪਤਾ ਹੈ ਕਿ ਬਹੁਤ ਸਾਰੀ ਡਰਗ ਦੀ ਰਿਕਵਰੀ ਸਾਡੀ ਕਮਿਸ਼ਨਰਟ ਪੁਲਿਸ ਵੱਲੋਂ ਕੀਤੀ ਗਈ ਹੈ ਪਿਛਲੇ ਸਾਲਾਂ ਔਰ ਉਹੀ ਕੈਂਪੇਨ ਅਸੀਂ ਇਸ ਨਵੇਂ ਸਾਲ 'ਚ ਵੀ ਲੈ ਕੇ ਜਾਵਾਂਗੇ ਪਰ ਕੱਲੀ ਇਨਫੋਰਸਮੈਂਟ ਨਹੀਂ ਨਾਲ ਅਵੇਅਰਨੈਸ ਵੀ ਬੜੀ ਜ਼ਰੂਰੀ ਹੈ ਉਸੇ ਤਹਿਤ ਅਸੀਂ ਮੈਂ مشکور ہاں بڑا ਡੀਵੀ ਕਾਲਜ ਦੇ ਸਾਰੇ ਪ੍ਰਿੰਸੀਪਲ ਸਾਹਿਬ ਤੇ ਮੈਨੇਜਮੈਂਟ ਦਾ ਕਿ ਜਿਨ੍ਹਾਂ ਨੇ ਛੁੱਟੀਆਂ ਦੇ باوجود ਵੀ ਇਸ ਜਿਹੜੀ ਪੰਜਾਬ ਪੁਲਿਸ ਦੇ ਨਾਲ ਇੱਕ ਜੁਆਇੰਟ ਮੁਹਿੰਮ ਅਸੀਂ ਸ਼ੁਰੂ ਕੀਤੀ ਹੈ ਜਿਸ ਦੇ ਨਾਲ ਕਿ ਲੋਕਾਂ ਦੇ ਵਿੱਚ ਇੱਕ ਮੈਸੇਜ ਦੇ ਰਹੇ ਹਾਂ ਕਿ ਅਸੀਂ ਡਰਗ ਫ੍ਰੀ ਸੁਸਾਇਟੀ ਬਣਾਉਣੀ ਹੈ ਔਰ ਮੈਸੇਜ ਲਾਊਡਨ ਕਲੀਅਰ ਹੈ ਕਿ ਜਿਹੜਾ ਬੰਦਾ ਇਹੋ ਜੇ ਲਾਈਨ ਕਰਾਸ ਕਰੇਗਾ ਉਹਦੇ ਖਿਲਾਫ ਐਕਸ਼ਨ ਵੀ ਹੋਏਗਾ ਪਰ ਜਿਹੜੇ ਬੱਚੇ ਗੁੰਮਰਾਹ ਹੋਏ ਆ ਉਹਨਾਂ ਨੂੰ ਵੀ ਅਸੀਂ ਰਾਹੇ ਪਾਉਣਾ ਹੈ ਸਾਡਾ ਸਾਰਿਆਂ ਦਾ ਫਰਜ਼ ਹੈ ਮੇਨ ਗੱਲ ਇਹਦੇ ਚ ਇਹੀ ਹੈ ਕਿ ਹਰੇਕ ਇਨਸਾਨ ਨੂੰ ਇਹ ਸੋਚਣਾ ਚਾਹੀਦਾ ਕਿ ਬੂੰਦ ਬੂੰਦ ਨਾਲ ਸਾਗਰ ਜਿਵੇਂ ਭਰਦਾ ਹੈ ਜੋ ਵੀ ਉਹਦੀ ਕੰਟ੍ਰਿਬਿਊਸ਼ਨ ਹੋ ਆਪਣੀ ਕਰੇ ਇਹ ਨਾ ਸੋਚੇ ਕਿ ਮੇਰੇ ਇੰਨੇ ਨਾ ਕੀ ਹੋਣਾ ਸੋ ਇਹੀ ਮੈਂ ਬੱਚਿਆਂ ਨੂੰ ਵੀ ਰਿਕੁਐਸਟ ਕੀਤੀ ਹੈ ਕਿ ਜਿਹੜੇ ਵੀ ਲੈਵਲ ਦੇ ਉੱਤੇ ਸੁਸਾਇਟੀ ਦੇ ਵਿੱਚ ਅਸੀਂ ਸਰਵ ਕਰ ਰਹੇ ਆਂ ਜੋ ਵੀ ਸਾਡਾ ਸਟੇਟਸ ਹੈ ਚਾਹੇ ਉਹ ਹੈਡ ਆਫ ਦੀ ਫੈਮਿਲੀ ਹੈ ਚਾਹੇ ਉਹ ਐਜੂਕੇਸ਼ਨਿਸਟ ਹੈ ਚਾਹੇ ਉਹ ਪੁਲਿਸ ਆਫੀਸਰ ਹੈ ਜਾਂ ਸਟੂਡੈਂਟ ਹੈ ਉਹ ਜਿੱਥੇ-ਜਿੱਥੇ ਵਿਚਰਦਾ ਸਮਾਜ ਦੇ ਵਿੱਚ ਉੱਥੇ ਆਪਣਾ ਰੋਲ ਅਦਾ ਕਰੇ ਔਰ ਇਹ ਮੈਸੇਜ ਅਸੀਂ ਦਈਏ ਕਿ ਅਸੀਂ ਆਪਣੇ ਸਮਾਜ ਨੂੰ ਨਸ਼ਾ ਮੁਕਤ ਕਰਨਾ ਹੈ ਉਸੇ ਤਹਿਤ ਇਹ ਲੜੀ ਦੇ ਵਿੱਚ ਪ੍ਰੋਗਰਾਮ ਹੈ ਔਰ ਇਸੇ ਤਰ੍ਹਾਂ ਸੀ ਇਹ ਹੋਰ ਵੀ ਪ੍ਰੋਗਰਾਮ ਕਰਦੇ ਰਵਾਂਗੇ ਮੈਂ ਮੁਬਾਰਕਬਾਦ ਦਿੰਦਾ ਸਾਰੇ ਬੱਚਿਆਂ ਨੂੰ ਸਾਰੇ ਮੈਨੇਜਮੈਂਟ ਤੇ ਪ੍ਰਿੰਸੀਪਲ ਸਾਹਿਬ ਨੂੰ ਕਿ ਉਹਨਾਂ ਨੇ ਇਹ ਬੜੇ ਸ਼ਾਰਟ ਨੋਟਿਸ ਤੇ ਆਰਗੇਨਾਈਜ਼ ਕੀਤਾ ਔਰ ਸਾਡੇ ਸਾਂਝ ਜਿਹੜਾ ਕੇਂਦਰ ਦੇ ਸਾਰੇ ਕਰਮਚਾਰੀ ਔਰ ਲੋਕਲ ਪੁਲਿਸ ਨੇ ਵੀ ਇਹਦੇ ਵਿੱਚ ਕੰਟ੍ਰਿਬਿਊਟ ਕਰਕੇ ਇਹਨੂੰ ਅੱਛਾ ਇੱਕ ਪ੍ਰੋਗਰਾਮ ਬਣਾਇਆ ਇਹ ਇਸੇ ਤਰ੍ਹਾਂ ਦੇ ਜਿਹੜੇ ਛੋਟੇ-ਛੋਟੇ ਪ੍ਰੋਗਰਾਮ ਅਸੀਂ ਕਰਦੇ ਰਵਾਂਗੇ ਕਿਉਂਕਿ ਬਹੁਤ ਵੱਡੇ ਪ੍ਰੋਗਰਾਮ ਦੇ ਵਿੱਚ ਕਈ ਵਾਰੀ ਇੰਟਰੈਕਸ਼ਨ ਘਟ ਜਾਂਦੀ ਹੈ ਸੋ ਇੱਥੇ ਬਿਲੋਂਗਿੰਗਨੈਸ ਦੀ ਜਿਹੜੀ ਇੱਕ ਫੀਲਿੰਗ ਹੈ ਉਹਨੂੰ ਵਧਾਉਣ ਵਾਸਤੇ ਅਸੀਂ ਬਹੁਤ ਵੱਡਾ ਨਹੀਂ ਇਹਨੂੰ ਕੀਤਾ ਔਰ ਸ਼ਾਰਟ ਜਿਆ ਕਰਕੇ ਕ੍ਰਿਸਪ ਇਹਦੇ ਨਾਲ ਇੱਕ ਮੈਸੇਜ ਦਿੱਤਾ ਔਰ ਤੁਹਾਡੇ ਰਾਹੀਂ ਵੀ ਮੈਂ ਸਾਰੇ ਸਮਾਜ ਨੂੰ ਸਾਰੇ ਗੁਰੂ ਨਗਰੀ ਦੇ ਵਾਸੀਆਂ ਨੂੰ ਵੀ ਰਿਕੁਐਸਟ ਕਰਨਾ ਚਾਹੁੰਦਾ ਕਿ ਜਿੱਥੇ ਵੀ ਤੁਸੀਂ ਵਿਚਰ ਰਹੇ ਹੋ ਕੌਂਟ੍ਰਿਬਿਊਟ ਜੁੜ ਕਰੋ ਸਰਵਣ ਵਾਲੇ ਸਮੇਲ ਵਿੱਚ ਹੋਰ ਵੀ ਕਾਲਜਾਂ ਦੇ ਵਿੱਚ ਜਾ ਕੇ ਜਾਗਰੂਕ ਕੀਤਾ ਜਾਏਗਾ ਜੀ ਬਿਲਕੁਲ ਜੀ ਬਿਲਕੁਲ ਇਹ ਕੈਂਪੇਨ ਅੱਗੇ ਜਾਰੀ ਰਹੇਗੀ ਹੁਣ ਤੜੇ ਛੁੱਟੀਆਂ ਚੱਲ ਰਹੀਆਂ ਤੇ ਉਸ ਤੋਂ ਬਾਅਦ ਇਹਨੂੰ ਹੋਰ ਪਿਕਅਪ ਕੀਤਾ ਜਾਏਗਾ ਤੇ ਨਸ਼ੇ ਨੂੰ ਜੜੋਂ ਖਤਮ ਕਰਨ ਵਾਸਤੇ ਕੋਈ ਫਿਊਚਰ ਪ ਦੇਖੋ ਸਾਰਿਆਂ ਨੇ ਰਲ ਕੇ ਇਹਦੇ ਵਿੱਚ ਕਰਨਾ ਹੁੰਦਾ ਐਨਕੋਰਡ ਦੀ ਕਮੇਟੀ ਇੱਕ ਗਵਰਨਮੈਂਟ ਆਫ ਇੰਡੀਆ ਵੱਲੋਂ ਬਣਾਈ ਗਈ ਹੈ ਉਹਦੀ ਮੀਟਿੰਗ ਰੈਗੂਲਰਲੀ ਹੁੰਦੀ ਹੈ ਉਹਦਾ ਮਕਸਦ ਹੀ ਇਹ ਹੈ ਕਿ ਜਿਹੜੇ ਡੀ ਐਡਿਕਸ਼ਨ ਵਾਲੇ ਸਾਡੇ ਡਾਕਟਰ ਸਾਹਿਬਾਨ ਨੇ ਸਿਵਲ ਐਡਮਿਨਿਸਟ੍ਰੇਸ਼ਨ ਹੈ ਪੁਲਿਸ ਐਡਮਿਨਿਸਟ੍ਰੇਸ਼ਨ ਹੈ ਐਜੂਕੇਸ਼ਨਿਸਟ ਨੇ ਸਾਰੇ ਇਕੱਠੇ ਬੈਠਦੇ ਨੇ ਤੇ ਉਹਦੀ ਵਿਉਂਤਬੰਦੀ ਕਰਦੇ ਆ ਉਹਨਾਂ ਮੈਸੇਜ ਜਾਂਦਾ ਕਿ ਕਿਸ ਤਰ੍ਹਾਂ ਸੀ ਹਰ ਬੰਦਾ ਆਪਣਾ ਆਪਣਾ ਜਿਹੜਾ ਕੰਟ੍ਰਿਬਿਊਟ ਕਰੇ ਤਾਂ ਸੋ ਦਾਟ ਅਸੀਂ ਸਮਾਜ ਨੂੰ ਨਸ਼ਾ ਮੁਕਤ ਕਰ ਸਕੀਏ ਠੀਕ ਹੈ ਪੰਜਾਬ ਪੁਲਿਸ ਦੇ ਵੱਲੋਂ ਜਿਹੜਾ ਜਾਗਰੂਕ ਕੀਤਾ ਗਿਆ ਜੀ ਬੱਚਾ ਨੂੰ ਆਗੇ ਤੇ ਮੈਂ ਅਮਰਦੀ ਗੁਪਤਾ ਪ੍ਰਿੰਸੀਪਲ ਨਾ ਡੀਏਵੀ ਕਾਲਜ ਅੰਮ੍ਰਿਤਸਰ ਔਰ ਸਾਰੇ ਕਾਲਜ ਦੇ ਵੱਲੋਂ ਮੈਂ ਅੱਜ ਦੇ ਦਿਨ ਬੜਾ ਖੁਸ਼ੀ ਜ਼ਾਹਰ ਕਰਦਾ ਵਾਂ ਕਿ ਪੰਜਾਬ ਪੁਲਿਸ ਨਾਲ ਮਿਲ ਕੇ ਸਾਂਝ ਕੇਂਦਰ ਦੇ ਅਧਿਕਾਰੀਆਂ ਨਾਲ ਮਿਲ ਕੇ ਅਸੀਂ ਅੱਜ ਇੱਕ ਮਹਿੰਮ ਚਲਾਈ ਹੈ ਜਿਹੜਾ ਕਿ ਬੱਚੇ ਸਾਰੇ ਵਿਦਿਆਰਥੀ ਔਰ ਸਾਂਝ ਕੇਂਦਰ ਦੇ ਅਧਿਕਾਰੀ ਵੀ ਔਰ ਪੁਲਿਸ ਕਰਮੀਆਂ ਵੀ ਨਾਲ ਮਿਲ ਕੇ ਇੱਕ ਸ਼ਹਿਰ ਦੇ ਵਿੱਚ ਅਸੀਂ ਇੱਕ ਮਾਰਚ ਮੋਰਚ ਕੱਢ ਰਹੇ ਹਾਂ ਵੀ ਜਿਹੜਾ ਨਸ਼ਿਆਂ ਦੇ ਵਿਰੁੱਧ ਅਸੀਂ ਇੱਕ ਮੋਰਚਾ ਖੋਲ੍ਹਿਆ ਹੈ ਜਿਲਾ ਕੀ ਪੰਜਾਬ ਸਰਕਾਰ ਦਾ ਔਰ ਪੁਲਿਸ ਦਾ ਵੀ ਇੱਕ ਮੁੱਖ ਲਕਸ਼ਯ ਹੈ ਕਿ ਪੰਜਾਬ ਨੂੰ ਕਿਸ ਤਰ੍ਹਾਂ ਨਸ਼ਾ ਮੁਕਤ ਕਰਨਾ ਹੈ ਔਰ ਇਹ ਇਹ ਤੋਂ ਕੋਈ ਵੀ ਬੁਰਾਈ ਨਹੀਂ ਹੈ ਕਿ ਜਿਹੜਾ ਜਿਹੜਾ ਵੀ ਯੂਥ ਹੈ ਖਾਸਕ ਕਾਲਜ ਚ ਜਾਂ ਸਕੂਲ ਚ ਉਹਦਾ ਸਭ ਤੋਂ ਜ਼ਿਆਦਾ ਚਾਂਸ ਹੁੰਦਾ ਹੈ ਕਿ ਉਹ ਨਸ਼ੇਵਲ ਜਾ ਸਕਦਾ ਹੈ ਸੋ ਉਹਨਾਂ ਨੂੰ ਉਸੇ ਵੇਲੇ ਹੀ ਅਵੇਅਰ ਕਰਨਾ ਇੱਕ ਬਹੁਤ ਵੱਡਾ ਕੰਮ ਹੈ ਜਿਹੜਾ ਕਿ ਪੰਜਾਬ ਸਰਕਾਰ ਦੇ ਉਪਰਾਲੇ ਨਾਲ ਸਾਡੇ ਕਾਲਜ ਕੀਤਾ ਗਿਆ ਹੈ ਔਰ ਐਨਐਸਐਸ ਵਿਭਾਗ ਨੇ ਕੀਤਾ ਹੈ ਜਿਹਦੇ ਵਿੱਚ ਪ੍ਰੋਗਰਾਮ ਆਫੀਸਰ ਸਾਡੇ ਹੈਗੇ ਨੇ ਉਹਨਾਂ ਨੇ ਇਹਨੂੰ ਮਿਲ ਕੇ ਇੱਕ ਸਫਲ ਪ੍ਰੂਫ ਕਰਨ ਦੀ ਕੋਸ਼ਿਸ਼ ਕੀਤੀ ਹੈ